ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਆਲੂ ਪਨੀਰ ਤੇ ਇੱਥੇ ਮੈਂ ਦੋ ਆਲੂ ਕੱਟ ਲਏ ਸੀ ਤੇ ਪਨੀਰ ਪਾਵਾਂਗੇ। ਅਦਰਕ ਤੇ ਲਸਣ ਦੀ ਪੇਸਟ ਕਰ ਲਈ ਤੇ ਟਮਾਟਰ ਦੋ ਗ੍ਰਾਈਂਡ ਕਰ ਲਏ ਤੇ ਇੱਧਰ ਮੈਂ ਪਿਆਜ਼ ਵੀ ਗ੍ਰਾਈਂਡ ਕਰ ਲਏ। ਤੇ ਹੁਣ ਆਪਾਂ ਇੰਡਕਸ਼ਨ ਤੇ ਕੂਕਰ ਨੂੰ ਰੱਖ ਲਵਾਂਗੇ। ਹਾਂਜੀ, ਆਪਾਂ ਕੂਕਰ 'ਚ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਜੀਰਾ ਪਾ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਚੁੱਕਾ ਤੇ ਮੈਂ ਹੁਣ ਮਸਾਲੇ ਪਾ ਦਾਂਗੀ, ਜੀਰਾ ਪਾ ਦਾਂਗੀ, ਤੇਜ ਪੱਤਾ ਪਾਵਾਂਗੀ, ਇੱਕ ਲਾਲ ਮਿਰਚ ਪਾ ਦਾਂਗੇ ਤੇ ਆਹ ਪਾ ਦਾਂਗੇ ਆਪਾਂ ਦਾਲਚੀਨੀ ਪਾਵਾਂਗੇ, ਤੜਕਾ ਲਾਵਾਂਗੇ ਇਹਦਾ। ਤੇ ਨਾਲ ਹੀ ਪਾ ਦਾਂਗੇ ਥੋੜੀ ਜਿਹੀ ਹਿੰਗ। ਤੇ ਜੀਰੇ ਨੂੰ ਆਪਾਂ 1 ਮਿੰਟ ਵਾਸਤੇ ਭੁੰਨ ਲੈਂਦੇ ਆ। ਜੀਰਾ ਭੁੰਨ ਹੋ ਗਿਆ ਤੇ ਉਸ ਤੋਂ ਬਾਅਦ ਪਾ ਦਾਂਗੇ ਪਿਆਜ਼। ਪਿਆਜ਼ ਪਾ ਕੇ ਮਿਕਸ ਕਰ ਲਵਾਂਗੇ। 2 ਮਿੰਟ ਵਾਸਤੇ ਪਿਆਜ਼ਾਂ ਨੂੰ ਆਪਾਂ ਗੋਲਡ ਬਰਾਊਨ ਹੋਣ ਦੇਵਾਂਗੇ। 2 ਕੁ ਮਿੰਟ ਹੋ ਗਏ ਸੀ ਪਿਆਜ਼ ਪਾਇਆਂ ਨੂੰ। ਤੇ ਮੈਂ ਹੁਣ ਪਾ ਦਾਂਗੀ ਅਦਰਕ ਤੇ ਲਸਣ ਨੂੰ ਜਿਹੜਾ ਮੈਂ ਕੁੱਟ ਕੇ ਰੱਖਿਆ ਸੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ। ਪਿਆਜ਼ ਭੁੰਨ ਹੋ ਗਏ ਤੇ ਉਸ ਤੋਂ ਬਾਅਦ ਮੈਂ ਪਾ ਦਾਂਗੀ 1 ਚਮਚਾ ਨਮਕ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਚਮਚੇ ਦਾ ਚੌਥਾ ਹਿੱਸਾ ਕਸ਼ਮੀਰੀ ਮਿਰਚ ਪਾਊਡਰ ਚਮਚੇ ਦਾ ਹੀ ਚੌਥਾ ਹਿੱਸਾ ਦੇਗੀ ਮਿਰਚ। ਤੇ ਹੁਣ ਮਸਾਲੇ ਨੂੰ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਪਾ ਦੇਵਾਂਗੇ ਟਮਾਟਰ ਤੇ ਚਮਚਾ ਇੱਕ ਹਰੀ ਮਿਰਚ। ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਟਮਾਟਰ ਪਾ ਕੇ ਚੰਗੀ ਤਰ੍ਹਾਂ ਮਸਾਲੇ ਨੂੰ ਪਕਾ ਲਵਾਂਗੇ। ਤੇ ਹੁਣ ਮੈਂ ਥੋੜਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੀ। ਹੁਣ ਮੈਂ ਪਾ ਦੇਵਾਂਗੀ ਕਸਤੂਰੀ ਮੇਥੀ ਹੱਥਾਂ ਨਾਲ ਮਸਲ ਕੇ। ਮਸਾਲਾ ਸਾਡਾ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਹੁਣ ਮੈਂ ਪਾ ਦੇਵਾਂਗੀ ਆਲੂ। ਆਲੂ ਪਾ ਕੇ ਆਪਾਂ ਚੰਗੀ ਤਰ੍ਹਾਂ 3-4 ਮਿੰਟ ਵਾਸਤੇ ਇਹਨੂੰ ਹੋਰ ਭੁੰਨ ਲੈਂਦੇ ਹਾਂ ਆਲੂ ਪਾ ਕੇ। ਆਲੂਆਂ ਨੂੰ ਮੈਂ ਪਾਤਾ ਸੀ ਤੇ 2 ਮਿੰਟ ਵਾਸਤੇ ਢੱਕਣ ਦੇ ਕੇ ਪਕਾਉਂਦੇ ਆਪਾਂ ਆਲੂਆਂ ਨੂੰ। ਹਾਂਜੀ, ਸਬਜ਼ੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਲੂ ਪਾ ਕੇ ਚੰਗੀ ਤਰ੍ਹਾਂ ਭੁੰਨ ਹੋ ਗਏ। ਕਿੰਨਾ ਵਧੀਆ ਕਲਰ ਆ ਗਿਆ ਆਲੂ ਪਾ ਕੇ ਤੜਕੇ ਦਾ। ਤੇ ਹੁਣ ਮੈਂ ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ ਪਾ ਦਾਂਗੀ, ਇੱਕ ਚਮਚਾ ਧਨੀਆ ਪਾਊਡਰ ਤੇ ਮਿਕਸ ਕਰ ਦੇਵਾਂਗੇ। ਤੇ ਹੁਣ ਉਸ ਤੋਂ ਬਾਅਦ ਪਾਣੀ ਪਾ ਦਾਂਗੇ ਆਪਾਂ।
ਪਾਣੀ ਪਾ ਕੇ ਕੂਕਰ ਨੂੰ ਬੰਦ ਕਰ ਦੇਵਾਂਗੇ ਤੇ ਆਪਾਂ ਦੋ ਤੋਂ ਤਿੰਨ ਵਿਸਲਾਂ ਦਵਾ ਦੇਵਾਂਗੇ। ਜੀ, ਹੁਣ ਆਪਾਂ ਸਬਜ਼ੀ ਨੂੰ ਖੋਲ ਕੇ ਚੈੱਕ ਕਰ ਲੈਂਦੇ ਆ। ਆਲੂਆਂ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਲੂ ਸਾਡੇ ਪੱਕ ਗਏ ਆ ਤੇ ਹੁਣ ਅਸੀਂ ਪਨੀਰ ਪਾ ਦੇਵਾਂਗੇ। ਪਨੀਰ ਪਾ ਕੇ 2 ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਪਕਾਵਾਂਗੇ। ਪਨੀਰ ਪਾ ਕੇ ਆਪਾਂ ਜ਼ਿਆਦਾ ਨਹੀਂ ਪਕਾਉਣੀ, 2 ਕੁ ਮਿੰਟ ਵਾਸਤੇ ਢੱਕ ਕੇ ਪਕਾ ਲੈਂਦੇ ਹਾਂ। ਹਾਂਜੀ, ਸਬਜ਼ੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ ਤੇ ਸਬਜ਼ੀ ਸਾਡੀ ਪੂਰੀ ਤਰੀਕੇ ਤੇ ਪੱਕ ਗਈ ਤੇ ਹੁਣ ਮੈਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੀ ਤੇ ਧਨੀਏ ਨੂੰ ਪਾ ਦੇਵਾਂਗੇ। ਤੁਸੀਂ ਵੇਖ ਸਕਦੇ ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ। ਤੇ ਹੁਣ ਆਪਾਂ ਸਬਜ਼ੀ ਡੂੰਘੇ 'ਚ ਪਾ ਲਵਾਂਗੇ। Aloo paneer di sabji ਬਣ ਕੇ ਤਿਆਰ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵੇਖਣ ਦਾ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ ਤੋਂ ਫੇਰ ਮਿਲਾਂਗੇ।